ਸੋਮਵਾਰ ਨੂੰ ਜਦੋਂ ਫੁੱਲਾਂਵਾਲ ਚੌਂਕ ludhiana ਤੋਂ ਮੈਂ ਲੰਘਿਆ ਤਾਂ ਦੇਖਿਆ ਕਿ ਚੌਕ ਵਿੱਚ ਇੰਨਾ ਰਸ਼ ਕਿਉਂ ਲੱਗਿਆ ਹੋਇਆ ਹੈ, ਇੰਨੀ ਭੀੜ ਕਿਉਂ ਆ ਚੌਂਕ ਦੇ ਵਿੱਚ। ਤਾਂ ਦੇਖਿਆ ਸੜਕ ਦੇ ਕਿਨਾਰੇ ਤੇ ਸਬਜ਼ੀ ਦੀਆਂ ਰੇਹੜੀਆਂ ਖੜੀਆਂ ਸੀ। ਥੋੜਾ ਅੱਗੇ ਗਏ ਤਾਂ ਦੇਖਿਆ ਫੁੱਲਾਂਵਾਲ ਚੌਂਕ ਦੇ ਬਿਲਕੁਲ ਨਾਲ ਬਹੁਤ ਵੱਡੀ ਸਬਜ਼ੀ mandi ਲੱਗੀ ਹੋਈ ਸੀ। ਚਲੋ ਮੈਂ ਕਿਹਾ mandi ਦੇ ਅੰਦਰ ਚੱਲਦੇ ਆ। mandi ਦੇ ਅੰਦਰ ਵੜਿਆ ਤਾਂ ਲੱਗੀਆਂ ਰੇਹੜੀਆਂ, ਫੜੀਆਂ ਟ੍ਰੈਫਿਕ ਦਾ ਵੱਡਾ ਕਾਰਨ ਦੇਖਣ ਨੂੰ ਮਿਲੀਆਂ। ਫੇਰ ਅੱਗੇ ਚੌਂਕ ਤੱਕ ਜਦੋਂ ਗੇੜਾ ਲਗਾਇਆ ਤਾਂ ਮੇਨ ਰੋਡ ਉੱਪਰ ਹੀ ਜੂਸ ਦੀਆਂ ਰੇਹੜੀਆਂ, ਫੜੀਆਂ ਤੇ ਟੈਂਪੂ ਖੜੇ ਦਿਖਾਈ ਦਿੱਤੇ, ਜਿਨ੍ਹਾਂ ਵਿੱਚ ਧੜੱਲੇ ਨਾਲ ਜੂਸ ਵਿਕ ਰਿਹਾ ਸੀ। ਦੂਸਰੇ ਪਾਸੇ ਸਬਜ਼ੀ mandi ਵਿੱਚ ਆਏ ਲੋਕਾਂ ਦੇ ਸਕੂਟਰ, ਮੋਟਰਸਾਈਕਲ, ਕਾਰਾਂ ਸੜਕ ਦੇ ਅੱਧ ਤੱਕ ਪਹੁੰਚੀਆਂ ਹੋਈਆਂ ਸੀ, ਜੋ ਕਿ ਆਉਣ ਜਾਣ ਵਾਲਿਆਂ ਨੂੰ ਮੁਸ਼ਕਿਲ ਪੈਦਾ ਕਰਦੀਆਂ ਸਨ। ਫਿਰ ਮੈਂ ਸੋਚਿਆ mandi ਦੇ ਅੰਦਰ ਚੱਲ ਕੇ ਦੇਖਦੇ ਆ ਤਾਂ ਦੇਖਿਆ ਸਬਜ਼ੀ ਲੈਣ ਆਏ ਲੋਕਾਂ ਨੂੰ ਆਪਣੇ ਥੈਲਿਆਂ ਦੀ ਫਿਕਰ ਘੱਟ ਅਤੇ ਆਪਣੇ ਸਕੂਟਰ, ਮੋਟਰਸਾਈਕਲਾਂ ਦੀ ਫਿਕਰ ਵੱਧ ਦਿਖਾਈ ਦਿੱਤੀ। ਪ੍ਰਵਾਸੀਆਂ ਵੱਲੋਂ ਖਾਣ ਪੀਣ ਦੀਆਂ ਰੇਹੜੀਆਂ ਸੜਕ ਤੇ ਹੀ ਲਗਾਈਆਂ ਹੋਈਆਂ ਸਨ। ਜਦੋਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ, ਸਾਨੂੰ ਪਿਛਲੀ ਕਾਂਗਰਸ ਸਰਕਾਰ ਨੇ ਰੇਹੜੀਆਂ ਲਗਾਉਣ ਨੂੰ ਜਗ੍ਹਾ ਤਾਂ ਦਿੱਤੀ, ਪਰ ਅੱਜ ਤੱਕ ਸਾਡੀਆਂ ਰੇਹੜੀਆਂ ਉਸ ਜਗ੍ਹਾ ਤੇ ਨਹੀਂ ਲੱਗੀਆਂ। ਇਹ ਸਬਜ਼ੀ mandi ਚੌਂਕ ਵਿੱਚ ਚੱਲਦੇ ਟ੍ਰੈਫਿਕ ਨੂੰ ਜਿੱਥੇ ਅੜਿੱਕਾ ਪਾਉਂਦੀ ਹੈ, ਉੱਥੇ ਇਹ ਖੜੀਆਂ ਗੱਡੀਆਂ ਅਤੇ ਲੋਕਾਂ ਦੇ ਸੜਕ ਦੇ ਅੱਧ ਤੱਕ ਆਏ ਸਕੂਟਰ, ਮੋਟਰਸਾਈਕਲਾਂ, ਕਾਰਾਂ ਕਰਕੇ ਐਕਸੀਡੈਂਟ ਦਾ ਵੀ ਹਰ ਸਮੇਂ ਡਰ ਬਣਿਆ ਰਹਿੰਦਾ ਹੈ। ਫੁੱਲਾਂਵਾਲ ਚੌਂਕ ਵਿੱਚ ਲਾਲ ਬੱਤੀ ਹੋਣ ਤੇ ਟ੍ਰੈਫਿਕ ਕਾਫੀ ਵੱਧ ਜਾਂਦਾ ਹੈ ਅਤੇ ਐਕਸੀਡੈਂਟ ਦਾ ਵੀ ਖਤਰਾ ਬਣਿਆ ਰਹਿੰਦਾ, ਜਿਸ ਵੱਲ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਜ਼ਰੂਰਤ ਹੈ।